ਲਓ ਜੀ, ਆ ਗਿਆ ਮਾਰਚ ਦਾ ਮਹੀਨਾ, ਅੱਜ ਇਕੱਤੀ ਮਾਰਚ ਹੈ ਅਤੇ ਹੁਣ ਸਬਜ਼ੀਆਂ ਬੇਲੋੜੀਆਂ ਜਿਹੀਆਂ ਹੋ ਗਈਆਂ ਨੇ, ਨਵੀਆਂ ਹਜੇ ਚੱਜ ਨਾਲ ਆਈਆਂ ਨਹੀਂ। ਅਤੇ ਆਪਾਂ ਮਿਰਚ ਦਾ ਅਚਾਰ ਬਣਾਵਾਂਗੇ, ਲਾਲ ਦਾ, ਭਰਮੀ ਦਾ ਅਤੇ ਹਰੀ ਮਿਰਚ ਸਿਰਕੇ ਵਾਲੀ, ਉਹ ਵੀ ਬਣਾਵਾਂਗੇ। ਇੱਕੋ ਵੀਡੀਓ ਦੇ ਵਿੱਚ ਤੁਹਾਨੂੰ ਦੋਨੇ ਆਈਟਮਾਂ ਪੇਸ਼ ਕਰਾਂਗੇ। ਆਹ ਦੇਖ ਸਕਦੇ ਹੋ, ਪਹਿਲਾਂ ਆਪਾਂ ਮਿਰਚਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਈਆਂ ਨੇ। ਹੁਣ ਇਹਦੀਆਂ ਡੰਡੀਆਂ ਕੱਢ ਦੇਣੀਆਂ ਨੇ, ਵਿੱਚੋਂ ਖਾਲੀ ਕਰ ਲੈਣੀ ਹੈ। ਉਸ ਤੋਂ ਬਾਅਦ 'ਚ ਇਹਦੇ ਮਸਾਲੇ ਮਸੂਲੇ ਭਰ ਕੇ ਇਹਨੂੰ ਸਾਰੇ ਤਰੀਕੇ ਨਾਲ ਦੱਸਾਂਗੇ। ਇਸ ਤਰੀਕੇ ਨਾਲ ਹੌਲੀ ਹੌਲੀ ਤੁਸੀਂ ਤਿੱਖੀ ਕਰਦ ਲੈ ਕੇ ਮੂਹਰੋਂ ਅਗਲਾ ਹਿੱਸਾ ਜਿਹਦਾ ਥੋੜ੍ਹਾ ਤਿੱਖਾ ਹੋਵੇ, ਨੁਕੀਲਾ, ਅਤੇ ਇਸ ਤਰੀਕੇ ਨਾਲ ਤੁਸੀਂ ਸਾਰੀਆਂ ਮਿਰਚਾਂ ਕਰ ਲਓ। ਆਹ ਮੇਰੇ ਕੋਲ ਸਿਰਕਾ ਹੈ। ਪਹਿਲਾਂ ਸਿਰਕੇ ਵਾਲਾ ਅਚਾਰ ਬਣਾਇਆ ਸੀਗਾ ਲਾਲ ਮਿਰਚ ਦਾ, ਹੁਣ ਇਹ 'ਚ ਹਰਾ ਹਰੀ ਮਿਰਚ ਦਾ ਬਣਾਵਾਂਗੇ। ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਮੈਂ ਲਸਣ ਪਾ ਦਿੱਤਾ, ਦਸ ਪੰਦਰਾਂ ਕਲੀਆਂ, ਉਹ ਵੀ ਬਹੁਤ ਟੇਸਟੀ ਬਣਦਾ ਸਿਰਕੇ ਦੇ ਵਿੱਚ। ਇਹਦੇ ਵਿੱਚ ਕੁਛ ਨਹੀਂ ਪੈਣਾ, ਇੱਕ ਲਸਣ ਪੈਣਾ ਬਸ, ਥੋੜ੍ਹਾ ਜਿਹਾ ਨਮਕ ਅਤੇ ਸਿਰਕਾ, ਅਤੇ ਆਹ ਹਰੀ ਮਿਰਚ ਨੂੰ ਕੱਟ ਲਾ ਕੇ ਇਸ ਤਰ੍ਹਾਂ। ਕੁਛ ਵੀ ਭਰਨ ਦੀ ਇਹਦੇ ਵਿੱਚ ਲੋੜ ਨਹੀਂ, ਬਹੁਤ ਟੇਸਟੀ ਬਣਦਾ। ਪਹਿਲਾਂ ਵੀ ਅਸੀਂ ਬਣਾਇਆ ਸੀਗਾ। ਆਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਇਹ ਆਪਾਂ ਮਿਰਚਾਂ ਹੁਣ ਕਰ ਲਈਆਂ ਨੇ ਸਾਰੀਆਂ, ਅਤੇ ਇਹਦੇ ਆਪਾਂ ਦੋ ਦੋ ਟੁਕੜੇ ਕਰ ਲਾਂਗੇ, ਜ਼ਿਆਦਾ ਲੰਬੀਆਂ ਨੇ ਕਿਉਂਕਿ ਫਿਰ ਸਿਰਕਾ ਜ਼ਿਆਦਾ ਪੈ ਜਾਂਦਾ। ਇਸ ਤਰੀਕੇ ਨਾਲ ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾ ਦੇਵਾਂਗੇ ਇਸ ਤਰ੍ਹਾਂ ਕੱਟ ਕੇ। ਬਹੁਤ ਹੀ ਘੈਂਟ ਅਚਾਰ ਬਣਦਾ ਇਹ। ਤੁਸੀਂ ਪਿਆਜ਼ ਵੀ ਬਣਾ ਸਕਦੇ ਹੋ, ਫਿਰ ਕਿਸੇ ਦਿਨ ਮੈਂ ਵੀਡੀਓ ਬਣਾਉਂਗਾ ਸਿਰਕੇ ਵਾਲੇ ਪਿਆਜ਼ ਦੀ। ਆਹ ਦੇਖ ਸਕਦੇ ਹੋ, ਇਸ ਤਰ੍ਹਾਂ ਪਾ ਦੇਣਾ ਆਪਾਂ ਇਹਨੂੰ। ਹਾਂਜੀ, ਪਾ ਕੇ ਆਪਾਂ ਢੱਕਣ ਲਾ ਕੇ ਇਸ ਤਰ੍ਹਾਂ ਇਹਨੂੰ ਐਂ ਹਿਲਾ ਦਾਂਗੇ ਥੋੜ੍ਹਾ ਜਿਹਾ, ਅਤੇ ਇਹਨੂੰ ਲਗਭਗ ਥੋੜ੍ਹਾ ਜਿਹਾ ਡੇਲੀ ਹਿਲਾ ਦੇਵੇ, ਫਿਰ ਵਧੀਆ ਰਹਿੰਦਾ। ਸਿਰਕਾ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਨਮਕ ਪਾਵਾਂਗੇ ਇਹਦੇ ਵਿੱਚ। ਨਮਕ ਪਾ ਕੇ ਇਹਨੂੰ ਫਿਰ ਤੋਂ ਹਿਲਾ ਦਾਂਗੇ। ਆਹ ਜਿਹੜੀ ਲਾਲ ਭਰਮੀ ਮਿਰਚ ਹੈ, ਇਹਦੇ ਵਾਸਤੇ ਰਾਈ, ਕਾਲੀ ਮਿਰਚ, ਜੀਰਾ ਅਤੇ ਥੋੜ੍ਹੀ ਜਿਹੀ ਸੌਂਫ ਹੈ। ਇਹ ਅੱਧਾ ਕਿੱਲੋ ਦਾ ਬਣਾਉਣਾ ਆਪਾਂ। ਇਹ ਕਲੌਂਜੀ ਆ ਗਈ।
ਇਹ ਆ ਗਈ ਰਾਈ। ਉਸ ਤੋਂ ਬਾਅਦ 'ਚ ਛੋਟੀ ਡੱਬੀ ਹਿੰਗ ਦੀ ਹੈ, ਦਸ ਕੁ ਰੁਪਏ ਵਾਲੀ, ਇਹ ਸਾਰੀ ਪਾ ਦਾਂਗੇ ਆਪਾਂ। ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਨਮਕ, ਲਗਭਗ ਦੋ ਕੁ ਚਮਚੇ। ਇੱਕ ਕਿੱਲੋ ਮਿਰਚ ਦਾ ਮਸਾਲਾ ਹੈਗਾ, ਪਰ ਮੇਰੇ ਕੋਲ ਮਿਰਚ ਅੱਧਾ ਕਿੱਲੋ ਹੈ, ਥੋੜ੍ਹਾ ਮੈਂ ਬਚਾ ਕੇ ਰੱਖੂੰ। ਛੋਟੀਆਂ ਮਿਰਚਾਂ ਮੈਂ ਲਾਲ, ਉਹ ਬਾਅਦ ਵਿੱਚ ਉਹਦਾ ਵੀ ਬਣਾਊਂਗਾ। ਹਾਂ ਦੇਖੋ, ਇਹ ਕੁੰਡੇ ਸੋਟੇ ਦੀ ਮਦਦ ਨਾਲ ਆਪਾਂ ਉਹਨੂੰ ਬਰੀਕ ਕਰ ਲਾਂਗੇ। ਮਿਕਸੀ 'ਚ ਵੀ ਕਰ ਸਕਦੇ ਹੋ ਤੁਸੀਂ, ਦਰਦਰਾ ਜਿਹਾ ਕਰਨਾ ਆਪਾਂ, ਜ਼ਿਆਦਾ ਉਹ ਨਹੀਂ ਕਰਨਾ।
ਤੇਲ ਦੀ ਬੋਤਲ ਲਿਆ ਦੇ।
ਆਪਾਂ ਇੱਕ ਜਾਂ ਦੋ ਨਿੰਬੂ ਇਹਦੇ ਵਿੱਚ ਨਿਚੋੜ ਦੇਣੇ ਨੇ। ਆਹ ਦੇਖੋ, ਰਸ ਨਾਲ ਭਰਿਆ ਪਿਆ ਨਿੰਬੂ, ਇਹ ਆਪਣੇ ਘਰ ਦੇ ਹੀ ਨੇ, ਬਹੁਤ ਵਧੀਆ ਵਰਾਇਟੀ ਹੈ ਇਹ। ਇਸ ਤਰ੍ਹਾਂ ਨਿਚੋੜ ਕੇ ਇਸ ਨੂੰ, ਕਿਉਂਕਿ ਮਸਾਲਾ ਇਹ ਗਿੱਲਾ ਜਿਹਾ ਹੋ ਜਾਊਗਾ, ਫਿਰ ਭਰਨ ਦੇ ਵਿੱਚ ਆਸਾਨੀ ਰਹੂਗੀ। ਇਸ ਤਰ੍ਹਾਂ ਇਸ ਨੂੰ ਨਿਚੋੜ ਕੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਤੇਲ, ਪੰਜ ਸੱਤ ਚਮਚੇ। ਹੁਣ ਇਹਨੂੰ ਆਪਾਂ ਮਿਕਸ ਕਰਕੇ ਫਿਰ ਆਪਾਂ ਉਹ ਮਿਰਚਾਂ ਦੇ ਵਿੱਚ ਜਿਹੜੀਆਂ ਖਾਲੀ ਕੀਤੀਆਂ ਨੇ ਡੱਡੀਆਂ ਤੋੜ ਕੇ ਉਹਨਾਂ ਨੂੰ ਭਰ ਦੇਵਾਂਗੇ। ਆਹ ਦੇਖੋ, ਇਹ ਭਰਨ ਯੋਗ ਹੋ ਗਿਆ। ਇਸ ਤਰੀਕੇ ਨਾਲ ਫੜ ਕੇ ਇਹਨੂੰ ਐਂ ਵਿੱਚ ਉਂਗਲੀ ਨਾਲ ਭਰ ਦੇਣਾ ਦੱਬ ਦੱਬ ਕੇ, ਇਸ ਤਰੀਕੇ ਨਾਲ। ਬਸ ਇਹ ਤਿਆਰ ਹੋ ਚੁੱਕੀ ਹੈ। ਇਸ ਤਰੀਕੇ ਨਾਲ ਆਪਾਂ ਹੌਲੀ ਹੌਲੀ ਸਾਰੀਆਂ ਭਰ ਲਾਂਗੇ, ਇਹ ਇਸ ਤਰ੍ਹਾਂ ਰੱਖ ਲਾਂਗੇ। ਆਹ ਦੇਖੋ, ਹੁਣ ਸਾਰੀਆਂ ਭਰ ਲਈਆਂ ਨੇ ਆਪਾਂ। ਇਹਨੂੰ ਜੇ ਕੰਚ ਦਾ ਮਰਦਬਾਨ ਮਿਲ ਜੇ ਤਾਂ ਬਹੁਤ ਵਧੀਆ ਗੱਲ ਹੈ, ਅਤੇ ਪਰ ਮੇਰੇ ਕੋਲ ਪਹਿਲਾਂ ਅਚਾਰ ਵਾਲਾ ਹੀ ਸੀਗਾ ਇਹ, ਇਹ ਪਲਾਸਟਿਕ ਦਾ। ਇਹਦੇ ਵਿੱਚ ਪਾ ਕੇ ਸਾਰੀਆਂ ਨੂੰ ਉੱਪਰ ਦੀ ਥੋੜ੍ਹਾ ਜਿਹਾ ਤੇਲ ਪਾ ਦਾਂਗੇ। ਤੇਲ ਤੁਸੀਂ ਗਰਮ ਕਰਕੇ ਵੀ ਪਾ ਸਕਦੇ ਹੋ, ਠੰਡਾ ਵੀ ਪਾ ਸਕਦੇ ਹੋ, ਉਹਦਾ ਕੋਈ ਦਿੱਕਤ ਨਹੀਂ ਹੈਗੀ। ਮੈਂ ਠੰਡਾ ਹੀ ਪਾਉਣਾ ਇਹਦੇ ਵਿੱਚ। ਆਹ ਜਿਹੜਾ ਮਸਾਲਾ ਬਚ ਗਿਆ ਥੋੜ੍ਹਾ ਜਿਹਾ, ਉੱਪਰ ਦੀ ਇਹ ਵੀ ਪਾ ਦੇਣਾ, ਕਿਉਂਕਿ ਮਸਾਲੇ ਨੇ ਵੀ ਬਹੁਤ ਟੇਸਟੀ ਬਣ ਜਾਣਾ ਦੋ ਚਾਰ ਦਿਨਾਂ 'ਚ।
ਸਾਰਾ ਕੱਢ ਲਿਆ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਉੱਪਰ ਦੀ ਤੇਲ ਪਾ ਦਾਂਗੇ, ਸਰ੍ਹੋਂ ਦਾ, ਘਰ ਦਾ ਤੇਲ। ਤੇਲ ਜ਼ਿਆਦਾ ਨਹੀਂ ਪਾਉਣਾ ਹੈਗਾ, ਬਸ ਇਹ ਗਿੱਲੀਆਂ ਜਿਹੀਆਂ ਕਰਨੀਆਂ ਨੇ ਆਪਾਂ। ਅੱਧਾ ਕਿਲੋ ਦੇ ਵਿੱਚ ਡੇਢ ਸੌ ਗ੍ਰਾਮ ਤੇਲ ਨਾਲ ਹੀ ਸਰ ਜਾਂਦਾ। ਹੁਣ ਆਪਾਂ ਇਹਨੂੰ ਢੱਕਣ ਲਾ ਕੇ ਹਿਲਾ ਕੇ ਦੋ ਤੋਂ ਤਿੰਨ ਦਿਨਾਂ ਵਾਸਤੇ ਧੁੱਪੇ ਰੱਖਾਂਗੇ ਆਪਾਂ ਇਹਨੂੰ, ਫਿਰ ਇਹ ਜਲਦੀ ਖਾਣ ਵਾਲੀਆਂ ਬਣ ਜਾਣਗੀਆਂ। ਆਹ ਦੇਖ ਸਕਦੇ ਹੋ, ਬਹੁਤ ਵਧੀਆ ਬਣਨੀ ਹੈ। ਹੁਣ ਆਪਾਂ ਇਹਨੂੰ ਢੱਕਣ ਲਾ ਕੇ ਧੁੱਪੇ ਧਰ ਦਾਂਗੇ। ਆਹ ਸਿਰਕੇ ਵਾਲੀ ਲਸਣ ਅਤੇ ਹਰੀ ਮਿਰਚ ਹੋ ਗਈ, ਆਹ ਰੈੱਡ ਚਿੱਲੀ ਹੋ ਗਈ ਭਰਮੀ, ਲਾਲ ਮਿਰਚ।